ਹਾਂਜੀ, ਕੀ ਹਾਲ ਚਾਲ ਆ ਜੀ? SOHI 7271 wale channel ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਵੀ ਮਿੱਤਰੋ, ਮਾਰਨਿੰਗ ਹੋ ਗਈ ਆਪਣੀ ਗੁੱਡ ਸਾਜਰੇ ਸਾਜਰੇ। ਅੱਜ 5:30 ਹੋ ਗਏ। ਆਪਾਂ ਨੂੰ ਆ ਗਿਆ ਬਾਪੂ ਦਾ ਫੋਨ, ਕਹਿੰਦੇ ਘਲਾੜੀ ਚਲਵਾ ਕੇ ਆਓ। ਤੇ ਪਹੁੰਚੇ ਆ ਹੁਣ ਘਲਾੜੀ ਚਲਵਾਉਣ। ਹੁਣ ਸਟਾਰਟ ਕਰਕੇ ਹਟੇ ਆ, ਬਾਬੇ ਦੀ ਕਿਰਪਾ ਨਾਲ ਪਹਿਲੀ ਝੱਟ 'ਚ ਹੋ ਗਈ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਐਂਡ ਤੱਕ ਜਰੂਰ ਦੇਖਿਆ ਕਰੋ, ਦਿਖਾਉਂਦੇ ਰਹਾਂਗੇ ਤੁਹਾਨੂੰ ਸਾਰਾ ਕੁਝ। ਹੋਰ ਸੈਂਟੀ ਕਾਇਮ ਹੈ? ਸੈਂਟੀ ਡਾਊਨ ਬੈਠਾ ਬਾਈ ਆਪਣਾ, ਗੰਨੇ ਲਾਹ ਰਿਹਾ। ਉਧਰ ਮਾਮਾ ਫਿਰਦਾ, ਪਾਪਾ ਫਿਰਦਾ। ਮਿਲਦੇ ਆ ਜੀ ਅੱਗੇ ਜਾ ਕੇ ਤੁਹਾਨੂੰ। ਹਾਂਜੀ, ਲੋ ਵੀ ਮਿੱਤਰੋ, ਆਪਾਂ ਘਰੇ ਤਾਂ ਆ ਗਏ ਸੀਗੇ ਘਲਾੜੀ ਚਲਾਉਣੇ ਤੋਂ ਬਾਅਦ। ਘਲਾੜੀ ਚਲਵਾਇਆ ਏ, ਕੰਮ ਕੁੰਮ ਜਿਹੜਾ ਹੈ ਤਾਂ ਉੱਥੇ ਕਰਵਾਇਆ ਏ, ਬਾਕੀ ਬੰਦੇ ਉੱਥੇ ਲੱਗੇ ਵੇ ਆ। ਬਾਕੀ ਆਪਾਂ ਜਿਹੜਾ ਮਤਲਬ ਕੱਲ੍ਹ ਖੇਤ ਵਾਹ ਕੇ ਆਏ ਸੀਗੇ ਰਾਤ, ਉਹਦੇ ਤੇ ਮਾਰਨਾ ਆਪਾਂ ਨੇ ਹੁਣ ਸੁਪਰ ਸੀਡਰ। ਆਪਾਂ ਹੁਣ ਚੱਲੇ ਆ ਸੁਪਰ ਸੀਡਰ ਮਾਰਨ। ਟਾਈਮ ਮੇਰੇ ਖਿਆਲ 7 ਵੱਜਣ ਵਾਲੇ ਹੋ ਗਏ। ਤੇ ਬਾਕੀ ਬਣੇ ਰਹੋ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਦਿਖਾਉਂਦੇ ਤੁਹਾਨੂੰ ਨਾਲ ਦੀ ਨਾਲ। ਹਾਂਜੀ, ਲਓ ਜੀ, ਟਰੈਕਟਰ ਹੋਣ ਲਾਤਾ ਆਪਾਂ ਨੇ ਗਰਮ। ਆਪਾਂ ਰਾਤ ਇਹ ਸੁਪਰ ਸੀਡਰ ਪਾ ਕੇ ਖੜਾਤਾ ਸੀਗਾ ਇਹਨੂੰ, ਤੇ ਤਵੀਆਂ ਉੱਧਰ ਖੋਲ੍ਹਤੀਆਂ ਤੀਆਂ ਸਾਹਮਣੇ ਵੀ ਚਲੋ ਸਵੇਰੇ ਆਪਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਤਾਂ ਕਰਕੇ ਆਪਾਂ ਰਾਤ ਇਹ ਜਦ ਆਏ ਆ, ਜਦੇ ਮਤਲਬ ਖੋਲ੍ਹ ਕੇ ਤਵੀਆਂ ਸੁਪਰ ਸੀਡਰ ਪਾ ਲਿਆ ਸੀਗਾ ਇਹਨੂੰ। ਬਾਕੀ ਹੁਣ ਚੱਲੇ ਆ ਸੁਪਰ ਸੀਡਰ ਮਾਰਨ, ਬਣੇ ਰਹੋ ਬਲੌਗ ਦੇ ਐਂਡ ਤੱਕ, ਜ਼ਰੂਰ ਦੇਖਿਓ। ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ ਹੁਣ। ਓਕੇ ਮਿੱਤਰੋ ਜੀ। ਲਓ ਵੀ ਮਿੱਤਰੋ, ਨਿਕਲ ਗਏ ਘਰ ਤੋਂ ਤੇ ਇੱਧਰ ਚੱਲ ਰਹੀ ਆ ਆਪਣੀ ਘਲਾੜੀ। ਆਪਾਂ ਜਿਹੜੀ ਟਰਾਲੀ ਖੜਾ ਕੇ ਗਏ ਤੇ ਉੱਧਰ ਮਾਮੇ ਹੋਣੀ ਲੱਗੇ ਹੋਏ ਆ, ਗੁਲਜ਼ਾਰ ਬਾਈ ਆ ਗਿਆ ਆਪਣਾ, ਤੇ ਹੋਰ ਸੈਂਟੀ ਡਾਊਨ ਹੈ, ਤੇ ਇੱਕ ਆਹ ਬੰਦਾ, ਇਹ ਬੰਦਾ ਆ ਗਿਆ ਮੇਰੇ ਨਾਲ। ਠੰਡ ਨੇ ਮਾਰਿਆ ਪਿਆ ਵਿਚਾਰਾ ਇਹ। ਹੈਂ, ਤੇ ਆਪਾਂ ਜਾ ਰਹੇ ਆ ਹੁਣ, ਮਿਲਦੇ ਆ ਜੀ, ਤੁਸੀਂ ਨਾਲ ਬਣੇ ਰਹੋ ਵਲੌਗ ਦੇ ਐਂਡ ਤੱਕ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਜੀ। ਲੋ ਵੀ ਮਿੱਤਰੋ, ਕਹਿੰਦੇ ਧਨੌਰੀ ਦੀ ਧਰਤੀ ਦਾ ਲੱਲਾ ਡਾਊਨ ਮਿਲ ਗਿਆ ਸਾਜਰੇ ਸਾਜਰੇ। ਬਾਹਮਣ ਦਾ ਕਹਿੰਦੇ ਜੁੰਡੀ ਦਾ ਯਾਰ ਹੈ। ਕਹ ਪਾਪਾ ਚੱਲ ਕੋਈ ਨਹੀਂ। ਲੈ ਵੀ ਮਿੱਤਰੋ, ਕੂਲਿਪ ਲੈਣ ਆਏ ਤੇ ਬਾਹਮਣ ਜੋਗੀ, ਦੁਕਾਨ ਬੰਦ ਸੀ। ਹੋਰ ਵੀ ਗੱਲਬਾਤ ਤਾਂ ਸੁਣਾ ਦੇ ਅੰਕਲ ਕੋਈ। ਮਿੱਟੀ ਨਿਬੇੜਤਾ ਆਪਾਂ, ਥੋੜਾ ਹੀ ਰਹਿ ਗਿਆ ਕੰਮ, ਬਹੁਤ ਥੋੜਾ ਹੀ ਰਹਿ ਗਿਆ। ਇਹ ਬੰਦਾ ਬਾਈ ਆਪਣੇ ਨਾਲ ਉੱਥੇ ਗਿਆ ਤਾ ਪਟਿਆਲੇ, ਜਿਹੜਾ ਸਮਾਨ ਲੈ ਕੇ ਆਇਆ ਮਸ਼ੀਨ ਦਾ, ਕੈਬਨ ਕੂਬਨ। ਹਾਂਜੀ, ਲੋ ਵੀ ਮਿੱਤਰੋ, ਪਹੁੰਚ ਗਏ ਸੀਗੇ ਮੋਟਰ ਤੇ। ਤੇ ਉਹ ਬੈਠਾ ਪੰਡਤ ਜੀ ਡੌਲ ਪਰ, ਆਪਾਂ ਲੱਗੇ ਹੋਏ ਆ ਸੁਪਰ ਸੀਡਰ ਮਾਰਨ।
ਵੈਸੇ ਤਾਂ ਇਹਨੂੰ ਲੋੜ ਨਹੀਂ ਤੀ ਸੁਪਰ ਸੀਡਰ ਦੀ, ਆਪਾਂ ਤਾਂ ਮਾਰਨ ਲੱਗੇ ਆ ਵੀ ਜਿੱਕਣ ਆਪਣਾ ਵਿੱਚ ਆਹ ਕਾਫੀ ਜ਼ਿਆਦਾ ਕੱਖ ਤਾਂ ਇਹਦੇ ਕੰਡੇ ਕਿਤੇ ਕਿਤੇ ਬਹੁਤ ਜ਼ਿਆਦਾ ਰਹਿ ਗਏ, ਕਿਉਂਕਿ ਅੱਗ ਨਹੀਂ ਤੀ ਲੱਗੀ ਹੈਗੀ ਚੰਗੀ ਤਰ੍ਹਾਂ, ਉਹਦੇ ਕਰਕੇ ਤਵੀਆਂ ਨਾਲ ਸੈੱਟ ਨਹੀਂ ਆਇਆ। ਤਵੀਆਂ ਮਾਰਤੀਆਂ ਤੀਆਂ ਪਹਿਲਾਂ ਆਪਾਂ ਨੇ। ਬਾਕੀ ਹੁਣ ਸੁਪਰ ਸੀਡਰ ਲੱਗੇ ਵੇ ਆ ਮਾਰਨ, ਦੇਖਦੇ ਆ ਹੁਣ ਕਿੰਨੇ ਟਾਈਮ 'ਚ ਵੱਜਦਾ। ਪਹਿਲਾਂ ਆਪਾਂ ਹੁਣੀ ਬਲੌਗ ਪਾ ਕੇ ਹਟੇ ਆ ਨਵਾਂ, ਤਾਂ ਕਰਕੇ ਆਪਾਂ 10-15 ਮਿੰਟ ਲੇਟ ਹੋ ਗਏ। ਬਾਕੀ ਲੱਗੇ ਵੇ ਆ ਜੋਰਾਂ ਸ਼ੋਰਾਂ ਪਾ, ਦੇਖਦੇ ਆ ਹੁਣ ਕਦ ਕੁ ਵਿਹਲੇ ਹੁੰਦੇ ਆ। ਭਾਂਚੂ ਨੂੰ ਆਪਾਂ ਨੇ ਭੇਜ ਦੇਣਾ, ਇਹਨੇ ਜਾਣਾ ਇਹ ਟਰਾਲੀ ਖਾਲੀ ਕਰਨ, ਮਿੱਟੀ ਦੀ ਭਰੀ ਵੀ ਆ ਕਾਈਨੋਰ ਕਿਸੇ ਬੰਦੇ ਦੀ ਲਾਉਣੀ ਆ, ਉਹ ਉੱਥੇ ਚੱਲਿਆ ਇਹ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ, ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਆਪਾਂ ਨਵਾਂ ਬਲੌਗ ਪਾ ਕੇ ਹਟੇ ਆ ਹੁਣੀ, ਦੱਸਿਓ ਕਿਵੇਂ ਲੱਗਿਆ। ਹਾਸੀ ਮਜ਼ਾਕ ਵੀ ਆ ਉਹਦੇ 'ਚ, ਫਨ ਸ਼ਨ ਵੀ, ਕੰਮਕਾਰ ਵੀ, ਸਾਰਾ ਕੁਝ ਦਿਖਾਇਆ ਵਾ। ਬਾਕੀ ਲੋ ਜੀ, ਮਿਲਦੇ ਆ ਹੁਣ ਤੁਹਾਨੂੰ ਫਟਾਫਟ ਨਿਬੇੜ ਕੇ ਕੰਮ, ਫਿਰ ਦੇਖਦੇ ਆ ਕਿਆ ਕਰਨਾ, ਕਿੱਧਰ ਨੂੰ ਜਾਣਾ। ਅਗਲੀ ਕਲਿੱਪ 'ਚ ਮਿਲਦੇ ਆ ਹੁਣ। ਹਾਂਜੀ, ਲਓ ਵੀ ਮਿੱਤਰੋ, ਜੀਤਾ ਵੀ ਪਹੁੰਚ ਗਿਆ ਮੈਦਾਨ 'ਚ। ਬਾਹਮਣ ਨੇ ਮੰਗਾਈ ਤੀ ਚਾਹ ਪੰਡਤ ਜੀ ਨੇ, ਜੀਤਾ ਜੀ ਹਾਜ਼ਰ ਹੋ ਗਏ ਬਾਈ ਮਿੰਟ 'ਚ। ਹੋਰ ਜੀਤੇ ਕਾਇਮ ਐ? ਐਨ ਵਧੀਆ ਬਾਈ, ਮੁੰਡਾ ਘਰ ਦੇ ਕੰਮਕਾਰ ਨਿਬੇੜ ਕੇ ਆਇਆ। ਬਾਕੀ ਆਪਾਂ ਚਾਹ ਪਾਣੀ ਪੀਂਦੇ ਨਹੀਂ ਹੈਗੇ, ਆਪਾਂ ਲੱਗੇ ਵੇ ਜੋਰਾਂ ਸ਼ੋਰਾਂ ਪਾ ਸੁਪਰ ਸੀਡਰ ਮਾਰਨ। ਬਾਕੀ ਬਣੇ ਰਹੋ ਚੈਨਲ ਦੇ ਨਾਲ ਤੁਸੀਂ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਾਕੀ ਕੋਈ ਵੀ ਕਮੀ ਪੇਸ਼ੀ ਲੱਗਦੀ ਹੁੰਦੀ ਵਿੱਚ ਦੱਸ ਦਿਆ ਕਰੋ ਮੇਰਾ ਵੀਰ ਬਣ ਕੇ, ਕਿਉਂਕਿ ਕਈ ਵਾਰੀ ਹੋ ਜੇ ਕਰਦਾ ਗਲਤ ਲੱਗਦੀ ਕੋਈ ਚੀਜ਼, ਨਹੀਂ ਸਹੀ ਲੱਗਦੀ ਹੈਗੀ, ਬੋਲਣ ਦਾ ਢੰਗ ਜਾਂ ਕੁਝ ਵੀ ਹੋਰ, ਉਹ ਚੀਜ਼ ਆਪਾਂ ਨੂੰ ਦੱਸ ਦਿਆ ਕਰੋ, ਆਪਾਂ ਸੁਧਾਰਾਂਗੇ ਉਹ। ਬਾਕੀ ਜਿਹੜੀ ਚੀਜ਼ ਵਧੀਆ ਲੱਗਦੀ ਹੁੰਦੀ, ਬਲੌਗ ਕਿਵੇਂ ਲੱਗਦੇ ਆ, ਸਾਰੇ ਵਧੀਆ ਲੱਗਦੇ ਆ, ਕਿੱਦਾਂ ਲੱਗਦੇ ਆ, ਉਹ ਵੀ ਦੱਸਿਆ ਕਰੋ। ਬਾਕੀ ਬਾਹਰ ਵਾਲੇ ਵੀਰਾਂ ਵਾਸਤੇ ਤਾਂ ਵੀਰਿਆਂ ਵੱਲ ਤੇ ਚਾਚਿਆਂ ਵੱਲ ਤੇ ਸਾਰੇ ਬੰਦਿਆਂ ਵੱਲ ਤੇ ਯਾਰਾਂ ਦੋਸਤਾਂ ਵਾਸਤੇ ਜਿਹੜੇ ਬਾਹਰ ਵਾਲੇ ਆ, ਪੂਰਾ ਰਿਸਪੌਂਸ ਵਧੀਆ ਆ ਰਿਹਾ। ਕਹਿੰਦੇ ਬਾਈ ਜੀ ਲੱਗਦਾ ਸਾਡਾ ਪੂਰਾ ਪੰਜਾਬ ਬਾਈ, ਫੀਲਿੰਗ ਆਉਂਦੀ ਕਹਿੰਦੇ ਸਾਨੂੰ ਉਰੇ ਬੈਠਿਆਂ ਨੂੰ। ਆਹੀ ਬਹੁਤ ਬੜੀ ਗੱਲ ਆ ਵੀ ਆਪਣੇ ਬਲੌਗ ਕਿਸੇ ਬੰਦੇ ਨੂੰ ਚਲੋ ਵਧੀਆ ਲੱਗਦਾ। ਤੇ ਬਾਕੀ ਬਣੇ ਰਹੋ ਐਂਡ ਤੱਕ, ਬਲੌਗ ਨੂੰ ਜ਼ਰੂਰ ਦੇਖਿਓ। ਲੱਗੇ ਵੇ ਆਪਾਂ ਜੋਰਾਂ ਸ਼ੋਰਾਂ ਪਾ ਕੰਮ ਖਿੱਚ ਕੇ ਨਿਬੇੜਨ। ਮਿਲਦੇ ਆ ਜੀ ਤੁਹਾਨੂੰ ਹੁਣ ਅਗਲੀ ਕਲਿੱਪ 'ਚ। ਓਨੇ ਟਾਈਮ ਲਈ ਟਾਟਾ, ਬਾਏ ਬਾਏ। ਹਾਂਜੀ, ਲੋ ਵੀ ਮਿੱਤਰੋ, ਸੁਪਰ ਸੀਡਰ ਦਾ ਆਪਾਂ ਮਾਰਤਾ ਚੱਕ ਤੇ ਫੱਟੇ। ਬਾਕੀ ਦੇਖੋ ਸਫਾਈ, ਘੇਰਿਆ ਲੈ ਕੇ ਮਾਰਿਆ ਆਪਾਂ। ਆਹ ਲੈ, ਆ ਆਏ ਵੇ ਆ ਜੀ ਬਾਂਦਰ ਦੋ, ਭਿੜਨ ਲੱਗੇ ਵੇ ਆ, ਕੌਡੀ ਖੇਲਦੇ ਆ, ਸਮਾਨ ਸੱਟ ਤਾ ਇੱਕ ਨੇ। ਲੈ, ਆ ਬਾਹਮਣ ਹੈ ਜੀ, ਆ ਇੱਕ ਦੂਆ ਜਸ਼ਨ ਹੈ ਜੀ, ਇਹ ਦੋਏ ਘੁਲਣ ਲੱਗੇ ਵੇ। ਆਪਾਂ ਵੀ ਲੱਤਾਂ ਮਾਰੀਏ ਇਹਨਾਂ ਦੇ, ਇਹਨੇ ਹੱਥ ਚੱਕੀ ਇਹਨਾਂ ਨੇ ਬਹੁਤ ਜ਼ਿਆਦਾ। ਆਪਾਂ ਵੀ ਲੱਤ ਫੇਰਦੇ ਆ ਵਿੱਚ ਨੂੰ ਜਾ ਕੇ।
ਇਹ ਫੇਰ ਇਹਦੇ ਢਾ ਭੈਣ ਦੀ। ਹਰਮਨ ਨੂੰ ਗੇਰ, ਮੈਂ ਕਹਿੰਦਾ ਫੜ ਕੇ।
ਆ ਜਾ, ਸਿੱਟ ਲੋ।
ਰੱਖੋ ਸਾਈਡ ਇਹਦਾ।
ਸਿੱਟ ਲੋ, ਆ ਜਾਓ ਦੋਏ, ਆ ਜਾਓ, ਆ ਜਾ।
ਫੋੜ ਆ, ਜਸ਼ਨ ਨੂੰ ਫੜਾ ਦੇ, ਆ ਜਾ, ਦੇਖ ਲੈ। ਆ ਜਾ। ਗੇਰ ਲੈ, ਜਸ਼ਨ ਗੇਰ ਲੈ, ਆ ਜਾ।
ਆ ਜਾਓ, ਆ ਜਾਓ।
ਨਾ ਭੈਣ ਚੋ।
ਆ ਜਾਓ।
ਕਿੱਥੇ ਗਿਰਨਾ?
ਲੋ ਵੀ ਮਿੱਤਰੋ, ਘੁਲਣ ਲੱਗੇ ਆ ਇਹ ਸਾਡੇ ਨਾਲ, ਹੁਣ ਦੇਖਦੇ ਆ। ਆਹ ਬਹੁਤਾ ਟੱਪਦਾ ਅੱਜ।
ਲੋ ਵੀ, ਗਿਰ ਗਿਆ ਬਾਈ, ਗਿਰ ਗਿਆ। ਲੋ ਵੀ, ਪਰਨਾ ਪਰਨਾ ਬੰਨ੍ਹ ਜਸ਼ਨ ਤੂੰ ਪਰਨਾ। ਇਹਦੇ ਸਿੱਟ ਲੱਤ, ਇਹਦੇ ਸਿੱਟ ਲੱਤ। ਇਹਨੇ ਹੱਥ ਚੱਕੀ ਜ਼ਿਆਦਾ। ਸਾਹ ਦੇਖੋ ਇਹਨੂੰ ਬਾਈ ਕਿੱਕਣ ਚੜ੍ਹਿਆ।
ਥੱਪੀਆਂ ਇੱਧਰ ਆ ਜਾ।
ਬਾਕੀ ਲੋ ਵੀ ਮਿੱਤਰੋ, ਹੁਣ ਆਪਾਂ ਚੱਲਦੇ ਆਂ ਘਰ ਨੂੰ। ਆਪਾਂ ਲੈ ਕੇ ਆਉਣਾ ਦੂਆ ਟਰੈਕਟਰ, ਕਣਕ ਬੀਜੀਏ ਫਿਰ ਅੱਜ ਉਰੇ। ਮਿਲਦੇ ਆ ਤੁਹਾਨੂੰ ਹੁਣ ਅੱਗੇ ਜਾ ਕੇ। ਜੀ, ਕਿਆ ਹਾਲ ਚਾਲ ਹੈ ਜੀ? ਕਿੱਦਾਂ ਸ਼ੈਂਟੀ? ਕਾਇਮ ਹੈ? ਹੋਰ ਗੁਲਜ਼ਾਰ ਕਾਇਮ ਹੈ? ਹੱਥ ਖੜ੍ਹਾ ਕਰ ਦੇ। ਕਾਇਮ ਹੈ, ਕਾਇਮ ਹੈ ਪੂਰਾ। ਲੋ ਵੀ ਮਿੱਤਰੋ, ਘਲਾੜੀ 'ਚ ਪਹੁੰਚ ਗਏ, ਗੰਨੇ ਰਹਿ ਗਏ ਥੋੜ੍ਹੇ ਹੀ। ਅੱਜ ਆਪਣੀ ਸ਼ੁਰੂਆਤ ਹੋ ਗਈ ਘਲਾੜੀ ਚਲਾਉਣ ਦੀ। ਚਾਚਾ ਖੜ੍ਹਾ, ਚਾਚੇ ਨਾਲ ਮਾਰਦੇ ਗੱਲਾਂ ਬਾਤਾਂ। ਬਾਕੀ ਆਪਾਂ ਲੈਣਾ ਹੈ ਤੇ ਦੂਜਾ ਟਰੈਕਟਰ, ਤੇ ਦੇਖਿਆ ਬੱਤ ਵੀ ਆਈ ਵੀ ਆ। ਹੋਰ ਚਾਚੇ ਕਾਇਮ ਹੈ? ਕਾਇਮ ਹੈ? ਸਲੂਟ ਮਾਰ ਦੇ ਉੱਧਰ ਵਾਲਾ। ਹਾਂ, ਲੋ ਜੀ, ਬੱਤ ਆ ਗਈ ਮਿੱਤਰੋ, ਗੁੜ ਖਾ ਲਓ ਆ ਕੇ। ਬਾਕੀ ਕਿਸੇ ਵੀ ਵੀਰ ਨੂੰ ਗੁੜ ਸ਼ੱਕਰ ਕੁਛ ਚਾਹੀਦਾ ਹੋਵੇ, ਦੱਸਿਓ ਜਰੂਰ, ਮਿਲ ਜੂਗੀ ਬਾਪੇ? ਹੈਂ? ਮਿਲ ਜੂ, ਮਿਲ ਜੂਗੀ ਜੀ, ਮਿਲ ਜੂਗੀ। ਮੇਰਾ ਨਾਮ ਲੈ ਕੇ ਆਉਂਗੇ, ਤੁਹਾਨੂੰ ਡਿਸਕਾਊਂਟ ਮਿਲੂਗਾ ਉਰੇ ਫਿਰ। ਲੋ ਵੀ ਮਿੱਤਰੋ, ਘਲਾੜੀ ਦੀ ਹੋ ਗਈ ਸਟਾਰਟਿੰਗ ਅੱਜ। ਚਾਚਾ ਆਪਣਾ ਕਾਇਮ ਹੈ, ਨਿਖਰਿਆ ਫਿਰਦਾ ਐ, ਸੂਟ ਬੂਟ ਪਾ ਕੇ ਸਰਦਾਰ ਟੌਰ ਕੱਢੀ ਫਿਰਦਾ। ਮਾਮਾ ਲੱਗਿਆ ਵਾ ਭਾਈ ਆਪ ਕਰਨ। ਹੈਂ? ਅੱਛਾ, ਠੀਕ ਆ, ਠੀਕ ਆ। ਲੋ ਵੀ ਮਿੱਤਰੋ, ਚੱਲ ਰਿਹਾ ਘਲਾੜੀ ਦਾ ਕੰਮ ਵੀ ਆਪਣਾ ਜੋਰਾਂ ਸ਼ੋਰਾਂ ਪਾ। ਕਿਸੇ ਵੀ ਵੀਰ ਨੂੰ ਗੁੜ ਸ਼ੱਕਰ ਚਾਹੀਦਾ ਹੋਵੇ, ਆਹ ਦੇਖ ਲਓ ਬਸ ਸਾਹਮਣੇ ਮਾੜੀ ਆ ਲਾਗ ਆਪਣੇ, ਮਾੜੀ ਦੇ ਲਾਗ ਆਪਣੀ ਘਲਾੜੀ ਆ, ਸਰਪੰਚ ਘਲਾੜੀ। ਲਓ ਜੀ, ਆਓ ਜੀ ਆਓ, ਵੱਧ ਤੇ ਵੱਧ ਗੁੜ ਖਾਓ, ਸ਼ੱਕਰ ਖਾਓ, ਨਾਲੇ ਲੈ ਕੇ ਜਾਓ। ਇਹ ਨਹੀਂ ਚਾਚੇ, ਸਹੀ ਗੱਲ ਨਹੀਂ? ਸਹੀ ਗੱਲ ਆ ਬਾਈ। ਮਿਲਦੇ ਆ ਅੱਗੇ ਜਾ ਕੇ ਹੁਣ। ਲੋ ਵੀ ਮਿੱਤਰੋ, ਬੱਤ ਆ ਗਈ ਆਪਣੀ, ਬੱਤ ਤਾਰ ਲਈ ਆਪਾਂ ਨੇ ਭਾਪੇ ਇਹਨਾਂ ਨੇ। ਬਾਕੀ ਆ ਦੇਖ ਲਓ ਮੇਰੇ ਵੀਰਿਓ, ਖਾਣ ਨੂੰ ਤਿਆਰ ਖੜ੍ਹੇ ਆ। ਸਪੈਸ਼ਲ ਬਾਈ ਇਹਨਾਂ ਨੇ ਰੋਕਿਆ ਉਰੇ, ਵੈਸੇ ਕੰਮ ਕਰਨ ਚੱਲੇ ਤੇ ਕਹਿੰਦੇ ਬੱਤ ਆਈ ਵੀ ਆ, ਗੁੜ ਖਾ ਕੇ ਜਾਣਾ ਸੀ, ਲਾਲ ਲਾਲ ਗੁੜ। ਕਿਹੜਾ ਖਾਣਾ?
ਉਂਗਲੀ ਲਾ ਕੇ ਖਾ ਲੈ।
ਕਿਹੜਾ ਗੁੜ ਖਾਣਾ? ਆ ਲੋ ਜੀ, ਸੰਗ ਗਿਆ, ਸੰਗ ਗਿਆ, ਸੰਗ ਗਿਆ, ਸੰਗ ਗਿਆ। ਲੋ ਵੀ ਮਿੱਤਰੋ, ਗੁੜ ਖਾ ਕੇ ਫਿਰ ਆਪਾਂ ਕੰਮ ਕਾਰ ਕਰਦੇ ਆਂ, ਲੈ ਕੇ ਜਾਂਦੇ ਟਰੈਕਟਰ ਦੂਆ, ਬੀਜਦੇ ਆਂ ਕਣਕ, ਉੱਥੇ ਜਾ ਕੇ ਦੇਖਦੇ ਮਾਹੌਲ ਚਾਲ, ਦਿਖਾਉਂਦੇ ਨਾਲੇ ਤੁਹਾਨੂੰ। ਬਣੇ ਰਹੋ ਵਲੌਗ ਦੇ ਨਾਲ ਮਿੱਤਰੋ। ਲੋ ਵੀ ਮਿੱਤਰੋ, ਸ਼ਿਕਾਰੀ ਲੱਗ ਗਏ ਖਾਣ। ਸਾਲੇ ਲਪੇਟਣ ਦਾ ਐ ਲੱਗਿਆ ਵੀ ਜਿੱਕਣਾ ਕਦੇ ਗੁੜ ਨਹੀਂ ਦੇਖਿਆ ਹੁੰਦਾ। ਚਲੋ ਚਲੋ, ਫਟਾਫਟ ਚੱਕੋ ਜਿਹੜਾ ਹੈਗਾ। ਪਾਪੇ ਨੇ ਤਾਂ ਦੇਖਣਾ ਹੀ ਆ ਇਹ ਲੱਛਣ ਜਾਂ ਬਸ।
ਉਹ ਸ਼ੱਕਰ ਬਣਾ।
ਅੱਛਾ, ਚੱਲ ਫਿਰ ਬਾਅਦ ਚ ਚੱਲਦੇ ਕੋਈ ਨੀ। ਲੋ ਵੀ ਮਿੱਤਰੋ, ਡਿਊਟੀ ਲੱਗ ਗਈ ਆਪਣੀ। ਕਹਿੰਦੇ ਆਹ ਬੱਤ ਠੰਡੀ ਹੋਏ ਤੇ ਸ਼ੱਕਰ ਬਣਾ ਕੇ ਫੇਰ ਜਾਇਓ ਪਾਪਾ ਜੀ। ਕਹਿੰਦੇ ਬੰਦੇ ਸਾਡੇ ਢਿੱਲੇ ਆ, ਬੰਦੇ ਜਿਹੜੇ ਹੈਗੇ ਆ ਕੰਮ ਕਾਰ ਲੱਗੇ ਹੋਏ ਆ। ਬਾਕੀ ਗੁਲਜ਼ਾਰ ਬਾਈ, ਹੋਰ ਸੁਣਾ ਗੁਲਜ਼ਾਰ ਗੱਲਬਾਤ, ਘਰ ਪਰਿਵਾਰ ਠੀਕ ਹੈ? ਬਾਲ ਬੱਚੇ ਕਾਇਮ ਹੈ? ਕਾਇਮ ਹੈ। ਸ਼ੈਂਟੀ, ਤੇਰੇ ਬਾਲ ਬੱਚੇ ਠੀਕ ਆ? ਹੈਂ? ਵਿਆਹ ਕਰਾ ਦਈਏ ਤੇਰਾ? ਕਰਾ ਦਈਏ? ਕਰਾ ਦੋ ਬਾਈ। ਕਹਿੰਦਾ ਦੇਖਿਓ ਬਾਈ ਜੇ ਕੋਈ ਕੁੜੀ ਹੋਈ ਸਾਊ ਵਿਚਾਰੀ, ਮੁੰਡਾ ਬਹੁਤ ਸਾਊ ਆ ਸਾਡਾ, ਇਹ ਕਾਮਾ ਮੁੰਡਾ। ਲਓ ਜੀ ਮਿੱਤਰੋ, ਦੇਖੋ ਰੌਣਕਾਂ ਪੰਜਾਬ ਦੀਆਂ। ਇਹ Canada, America, Australia, Italy, Dubai ਕਿੱਥੇ ਲੱਭਣੀਆਂ ਇਹ? ਇਹ ਰੌਣਕਾਂ ਜਿਹੜੀਆਂ ਇਹ ਆਪਣੀਆਂ ਪੰਜਾਬ 'ਚ ਲੱਭਣੀਆਂ। ਇਹ ਵਿਰਸਾ ਆਪਣਾ ਬਹੁਤ ਪੁਰਾਣਾ ਚੱਲਦਾ ਆ ਰਿਹਾ। ਬਾਕੀ ਵੱਧ ਤੋਂ ਵੱਧ ਆਪਾਂ ਟਰਾਈ ਕਰੂੰਗੇ ਤੁਹਾਨੂੰ ਸਾਰੀਆਂ ਰੌਣਕਾਂ ਮੇਲਾ ਪੰਜਾਬ ਦੀਆਂ ਦਿਖਾਉਣ ਦੀਆਂ, ਜਿੱਕਣ ਵੀ ਹੈ। ਬਾਕੀ ਉਰੇ ਆਪਾਂ ਮਿੱਟੀ ਡੰਪ ਕਰਦੇ ਆਂ, ਇਹ ਆਪਣੀ ਜਗ੍ਹਾ ਏ। ਸਾਹਮਣੇ ਆਪਾਂ ਬਾਜਰਾ ਬੀਜਿਆ ਵਾ ਤੇ ਇੱਥੇ ਮਿੱਟੀ ਆਪਾਂ ਡੰਪ ਕਰ ਲੈਂਦੇ ਜਿੱਕਣਾ ਕਿਤੇ ਲਈ ਵੀ ਹੋਵੇ। ਉਦੋਂ ਬਾਅਦ ਕਿਸੇ ਵੀ ਵੀਰ ਨੂੰ ਮਿੱਟੀ ਮੁੱਟੀ ਵੀ ਚਾਹੀਦੀ ਹੋਵੇ, ਉਹ ਵੀ ਦੱਸਿਓ, ਕੋਈ ਚੱਕਰ ਹੀ ਨਹੀਂ ਹੈਗਾ। ਬਾਕੀ ਦੇਖੋ ਜੀ ਰੌਣਕ, ਵਿਊ ਚੈੱਕ ਕਰੋ ਯਾਰ, ਕਿੰਨਾ ਸੋਹਣਾ ਆ ਰਿਹਾ। ਇਹ ਚੀਜ਼ਾਂ ਕਿੱਥੇ ਲੱਭਣੀਆਂ ਆਪਾਂ ਨੂੰ? Canada, America, Australia, Italy, ਕਿਤੇ ਵੀ ਨਹੀਂ ਲੱਭਣੀਆਂ, ਕੋਈ ਕੰਟਰੀ ਹੋਵੇ ਜਿਹੜੀ ਮਰਜ਼ੀ। ਕਰੋ ਚੈੱਕ ਪੰਜਾਬ ਦੀਆਂ ਰੌਣਕਾਂ ਮਿੱਤਰੋ। ਬੰਦੇ ਸਾਰੇ ਹੀ ਬੰਦੇ ਉਰੇ ਨਾਲੇ ਖੁਸ਼ ਹੋ ਕੇ ਕੰਮ ਕਰਦੇ ਆ ਐਨ। ਲੋ ਜੀ, ਚਾਚਾ ਲੱਗ ਗਿਆ ਆਪਣਾ ਹੁਣ। ਲਾਗ ਆਪਣੇ ਮਾੜੀ ਆ ਉਰੇ ਤੇ ਇੱਥੇ ਰੌਣਕਾਂ ਲੱਗੀਆਂ ਰਹਿਣੀਆਂ। ਹੁਣ ਬਸ ਸਿਆਲ ਸਿਆਲ ਤੁਹਾਨੂੰ ਉਰੇ ਰੌਣਕਾਂ ਪੂਰੀਆਂ ਭਖੀਆ ਵਾ ਦਿਖੂਗਾ ਕੰਮ ਪੂਰਾ ਐਨ। ਸਿਆਲ ਸਿਆਲ ਆਪਣਾ ਕੰਮ ਪੂਰਾ ਜੋਰਾਂ ਸ਼ੋਰਾਂ 'ਪਾ ਚੱਲਣਾ ਉਰੇ। ਆਪਾਂ ਵੈਸੇ ਸਾਰੇ ਵੀਰਾਂ ਨੂੰ ਦੱਸ ਦਈਏ, ਗੰਨਾ ਆਪਾਂ ਆਪਣੇ ਘਰ ਦਾ ਹੀ ਕੱਢਦੇ ਆ। ਜਿਹੜਾ ਘਰ ਦਾ ਗੰਨਾ ਹੁੰਦਾ, ਆਪਣੇ ਘਰ ਦੀ ਗੁੜ ਸ਼ੱਕਰ ਉਹੀ ਕੱਢਦੇ ਆ। ਬਾਕੀ ਕਿਸੇ ਵੀ ਵੀਰ ਨੂੰ ਚਾਹੀਦੀ ਹੋਵੇ, ਐਨ ਸ਼ੁੱਧ, ਕੋਈ ਮਿਕਸਿੰਗ ਨਹੀਂ, ਕੋਈ ਕੁਛ ਨਹੀਂ, ਚੀਨੀ ਚੂਨੀ ਨਹੀਂ, ਆਪਣੇ ਘਰ ਜੋਗੀ ਸ਼ੱਕਰ ਗੁੜ ਕੱਢਦੇ ਆ, ਬਣਾਉਂਦੇ ਆ। ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ, ਉਹ ਦੱਸਿਓ ਜ਼ਰੂਰ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਇਦਾਂ ਹੀ ਰੌਣਕਾਂ ਨਵੀਆਂ ਨਵੀਆਂ ਦਿਖਾਉਂਦੇ ਰਹੂੰਗੇ ਜੀ। ਲੋ ਵੀ ਮਿੱਤਰੋ, ਗੁੜ ਗਰਮਾ ਗਰਮ ਖਾ ਰਹੇ ਆ ਡਲੀਆਂ ਬਣਾ ਕੇ ਲਾਲਾ ਲਾਲਾ। ਇੱਧਰ ਲੱਗਿਆ ਵਾ ਆਪਣਾ ਜਸ਼ਨਾ ਬਾਈ ਤੇ ਨਾਲ ਦੀ ਨਾਲ ਕਰ ਰਹੇ ਆ ਆਪਾਂ ਕੰਮ। ਲੈ ਚਾਚੇ, ਮੈਂ ਪਾਉਣਾ ਗਰਮ ਜਿਹਾ ਤੈਨੂੰ।
ਪੂਰਾ ਦੇ ਕੇ ਆਉਣਾ ਕਿਸੇ ਨੂੰ।
ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਖੁੱਲੇ ਖੁੱਲੇ।
ਨਾ ਬਸ ਇਹਦੇ ਚ ਗਰਮ ਜਿਹਾ ਪਾ ਦੇ
ਆ ਲੈ। ਲੋ ਵੀ ਮਿੱਤਰੋ,
ਬਸ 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 ਬਸ।
ਪਾਲਾ ਹੁਣ ਹੋਰ ਖੁੱਲੇ ਗੱਫੇ ਆ ਕੇ ਜਿੰਨਾ ਮਰਜ਼ੀ ਖਾਓ, ਕੋਈ ਚੱਕਰ ਨਹੀਂ ਹੈਗਾ।
ਬਾਬਾ ਬੋਲਦੇ ਹੁਣ ਵਿੱਚ
ਗਰਮਾ ਗਰਮ ਗੁੜ ਮਿੱਤਰੋ। ਹੁਣ ਆਪਾਂ ਬਣਾਉਣ ਲੱਗੇ ਜੀ ਸ਼ੱਕਰ।
ਇੱਧਰ ਦੇਖਿਓ।
ਬਾਕੀ ਬਣੇ ਰਹੋ ਆਪਣੇ ਨਾਲ, ਤੁਹਾਨੂੰ ਦਿਖਾਉਂਦੇ ਰਹਾਂਗੇ ਸਾਰਾ ਕੁਝ।
ਉਹਨਾਂ ਕੇ ਅੱਡ ਬਾਅਦ ਅਰੇ ਥੱਲੀ ਜਾ, ਮੈਂ ਇੱਧਰ ਇੱਧਰ ਆ ਜੀ ਫਿਰ ਜਿਹਦੇ ਨਾਲ
ਸਾਡੇ ਦੇ ਇਹਨੂੰ। ਲੋ ਵੀ ਮਿੱਤਰੋ, ਕੰਮ ਚੱਲ ਰਿਹਾ ਆਪਣਾ ਜੋਰਾਂ ਸ਼ੋਰਾਂ ਦਾ ਪੂਰਾ। ਵਧੀਆ ਬਣ ਗਈ ਵੀਡੀਓ।
ਬਸ ਆ ਜਾ ਇਹਨੂੰ ਉੱਧਰ ਜਾਂਦੇ, ਬਸ ਉੱਧਰ ਪਾਓ, ਮੈਂ ਇੱਧਰ ਕਰਦਾ ਫਿਰ।
ਆ ਕੇਬਲ ਫੜ ਲੈ।
ਚੱਲ ਚੱਲ ਦੇ ਖੁਰਪੇ ਨਾਲ।
ਕੋਈ ਨਾ ਫੜ ਮੈਂ।
ਉਹ ਹਰਮਨ ਆ ਡੱਕਾ ਲਾ ਦੋ ਮਾੜਾ ਮਾੜਾ ਪਿੱਛੇ ਨਾਲ ਲਾ ਕੇ।
ਹਾਂ, ਹਾਂ, ਲੋ ਵੀ ਮਿੱਤਰੋ, ਆ ਜਾਓ, ਗਰਮਾ ਗਰਮ ਗੁੜ ਸ਼ੱਕਰ, ਜਿਹੜਾ ਕੋਈ ਮਰਜੀ, ਕੋਈ ਚੱਕਰ ਹੀ ਨਹੀਂ ਹੈਗਾ, ਵੱਧ ਤੇ ਵੱਧ ਛਕੋ ਆ। ਲੋ ਵੀ ਮਿੱਤਰੋ, ਟੀਮ ਆਪਣੀ ਲੱਗ ਗਈ ਜੋਰਾਂ ਸ਼ੋਰਾਂ ਪਾ, ਚੱਲ ਰਿਹਾ ਇੱਧਰ ਕੰਮ। ਬਾਛੂ ਡਾਊਨ ਸ਼ੱਕਰ ਬਣਾਉਣ ਦੀ ਤਿਆਰੀ ਕਰ ਰਿਹਾ। ਬਾਛੂ ਕਾਇਮ ਹੈ?
ਵਧੀਆ ਵਧੀਆ।
ਐਨ ਵਧੀਆ ਜੀ। ਲੋ ਜੀ ਮਾਮੇ, ਕਾਇਮ ਹੈ ਪੂਰੇ? ਲੋ ਜੀ ਮਿੱਤਰੋ, ਦੂਈ ਬੱਤ ਦੀ ਵੀ ਆਪਾਂ ਤਿਆਰੀ ਕਰਨੀ ਸ਼ੁਰੂ ਕਰਤੀ। ਬੱਤ ਸਵੇਰ ਦੀਆਂ ਆਪਣੀਆਂ ਦੋ ਬੱਤਾਂ ਆ ਗਈਆਂ, ਦੂਈ ਬੱਤ ਨੂੰ ਆ ਗਿਆ। ਹਾਂ, ਨੱਚੀ ਨੱਚੀ, ਪਾਈ ਪਾਈ ਭੰਗੜਾ। ਲੋ ਵੀ ਮਿੱਤਰੋ, ਡੈਡੀ ਵੀ ਆ ਗਏ ਆਪਣੇ, ਬੀਜ ਯਾਰ ਉਹ ਲੈ ਆਏ ਆਪਣਾ, ਰੇਹ ਲੈ ਕੇ ਆਉਣਾ ਸਾਡਾ ਆ ਕਿਆ ਪਤਾ, ਉਹ ਵੀ ਪਹੁੰਚ ਗਏ ਆਪਣੇ ਦਰਮਿਆਨ ਘਲਾੜੀ ਦੇ ਗੁੜ ਖਾਉਂਗੇ, ਗਰਮਾ ਗਰਮ ਅੱਤ ਕਰਾਉਂਗੇ ਪੂਰੀ। ਫੁੱਫੜ ਵੀ ਆ ਗਿਆ ਵੀਰਿਓ ਨਾਲ। ਲੋ ਜੀ, ਬਾਕੀ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਇਹੋ ਜਿਹੀਆਂ ਸਾਰੀਆਂ ਰੌਣਕਾਂ ਦਿਖਾਉਂਦੇ ਰਹੂੰਗੇ। ਮਿਲਦੇ ਆ ਹੁਣ ਅੱਗੇ ਜਾ ਕੇ ਜੀ। ਲੋ ਵੀ ਮਿੱਤਰੋ, ਘਰੇ ਪਹੁੰਚ ਗਏ ਤੇ ਬਾਜ ਸਿੰਘ ਲੱਗਿਆ ਵਾ ਆਪਣਾ, ਬਿਮਾਰ ਹੋ ਗਿਆ ਤਾਂ ਸ਼ੱਕਰ ਖਾਣ ਲੱਗਿਆ ਵਾ, ਇਹ ਹਟਦਾ ਨਹੀਂ ਹੈਗਾ। ਹੋਰ ਬਾਜ, ਪੁੱਛ ਲੈ ਮਾੜਾ ਜਿਹਾ ਕਿ ਕਿਆ ਹਾਲ ਹੈ, ਕਿ ਕਾ ਹਾਲ ਹੈ, ਪੁੱਛੀ ਮਾੜਾ ਜਿਹਾ, ਪੁੱਛ ਲੈ, ਫਿਰ ਮੈਂ ਚੱਲਿਆ। ਹਾਂ, ਪੁੱਛ ਲੈ ਕਿ ਕਾ ਹਾਲ ਹੈ ਬਾਈ। ਆ ਬੱਲੇ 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 ਬੱਲੇ। ਪੁੱਛੀ ਮਾੜਾ ਜਿਹਾ, ਦੁਬਾਰਾ ਪੁੱਛ, ਦੁਬਾਰਾ ਪੁੱਛ, ਦੁਬਾਰਾ ਪੁੱਛ, ਇਹਨੂੰ ਰੱਖ ਥੱਲੇ, ਦੁਬਾਰਾ ਪੁੱਛ ਕਿ ਕਾ ਹਾਲ ਹੈ ਬਾਈ, ਪੁੱਛੀ ਓ ਕਿ ਕਾ ਹਾਲ ਹੈ। ਹਾਂ, ਠੀਕ ਆ ਬਾਈ, ਸਾਰੇ ਠੀਕ ਆ। ਲੋ ਜੀ ਬਾਈ, ਸ਼ੱਕਰ ਖਾਣ ਲੱਗਿਆ ਵਾ ਇਹ। ਹੋਰ ਫਿਰ ਗੱਲਬਾਤ ਕੋਈ? ਹੋਰ ਗੱਲਬਾਤ ਸੁਣਾ ਦੇ ਕੋਈ। ਕਿਹਦਾ ਪੁੱਤ ਆ ਤੂੰ? ਹੈਂ? ਕਿਹਦਾ ਪੁੱਤ ਆ? ਓ ਬਾਜ, ਕਿਹਦਾ ਪੁੱਤ ਆ? ਹੈਂ? ਕਿਹਦਾ? ਕਿਹਦਾ ਪੁੱਤ ਆ? ਓ ਬਾਜ, ਦੱਸ ਫਿਰ, ਫਿਰ ਮੈਂ ਚੱਲਿਆ, ਟਰੈਕਟਰ ਲੈ ਕੇ ਨਹੀਂ ਜਾਣਾ। ਦੱਸ ਦੇ ਫਿਰ ਕਿਹਦਾ ਪੁੱਤ ਆ, ਇੱਕ ਵਾਰੀ ਦੱਸ ਦੇ। ਹੈਂ? ਲਿਬੜ ਗਿਆ ਬਾਈ ਇਹ ਸਾਰਾ ਸ਼ੱਕਰ ਖਾ ਖਾ ਕੇ। ਥੋੜ੍ਹੀ ਖਾ ਤਾਂ ਬਿਮਾਰ ਹੋ ਜਾਣਾ। ਮੈਂ ਖਾ ਲਵਾਂ? ਮੈਂ ਖਾ ਲਵਾਂ? ਫਿਰ ਐਂ ਦੱਸ ਮੈਨੂੰ ਕਿਹਦਾ ਪੁੱਤ ਆ? ਦੱਸ ਫਿਰ ਚੱਲੀਏ ਫਿਰ, ਦੱਸ ਦੇ। ਓ ਕਿਹਦਾ ਪੁੱਤ ਆ? ਦੱਸ। ਹੈਂ? ਕਾਹਦੇ ਪੇ ਜਾਣਾ? ਕਿਹਦਾ ਪੁੱਤ ਆ? ਕਾਹਦੇ ਪੇ ਜਾਣਾ? ਹੈਂ? ਕਾਹਦੇ ਪੇ ਜਾਣਾ? ਚੱਲੀਏ? ਪਹਿਲਾਂ ਐਂ ਕਰ ਫਿਰ, ਪੁੱਤ ਦੱਸ ਦੇ ਕਿਹਦਾ। ਹਰਮਨ ਦਾ। ਕਿਸੀ ਕਰ ਦੇ ਫਿਰ। ਓ ਤੇਰੀ ਦੀ, ਗੱਲਾਂ ਲਬੇੜਤੀਆਂ ਸਾਰੀਆਂ ਈ ਓ, ਸਾਰੀਆਂ ਹੀ ਸਾਫ਼ ਕਰ ਦੇ, ਲੈ ਸਾਫ਼ ਕਰ ਦੇ। ਗੱਲ ਸਾਫ਼ ਕਰ ਦੇ, ਗੱਲ ਸਾਫ਼। ਉਹ ਤੁਹਾਡੀ, ਉਹ ਤੁਹਾਡੀ। ਹੋਰ ਫਿਰ ਠੀਕ ਠਾਕ ਹੈ? ਚੱਲ ਹੁਣ ਮੈਂ ਟਰੈਕਟਰ ਠੀਕ ਕਰ ਲਵਾਂ, ਫੇਰ ਆਉਣਾ, ਫਿਰ ਚੱਲਦੇ ਆਂ ਆਪਾਂ, ਠੀਕ ਹੈ? ਲੋ ਵੀ ਮਿੱਤਰੋ, ਘਰੇ ਪਹੁੰਚ ਗਏ, ਗੁੱਜਰ ਆ ਗਿਆ।
ਦੇ ਫੋਨ।
ਮੇਰੇ ਕੋਲ ਨਹੀਂ ਹੈਗਾ।
ਫੜਾਇਆ ਯਾਰ ਮੈਂ।
ਮੇਰੇ ਕੋਲ ਨਹੀਂ। ਲੋ ਜੀ, ਬੰਦਾ ਲੱਗਿਆ ਵਾ ਆਪਣਾ ਲਿੰਕਾਂ ਬਦਲਣ।
ਆਪਾਂ ਲੰਘ ਗਏ ਨਾ ਯਾਰ।
ਇਹ ਲੱਗਿਆ ਵਾ, ਭੁੱਲ ਗਿਆ ਇਹ ਵੀ ਕਿੱਧਰ ਨੂੰ ਪੈਣੀ ਸੀ, ਭੁੱਲ ਗਿਆ। ਸ਼ਾਬਾਸ਼। ਆ ਝੋਟੇ ਦੀਆਂ ਬਦਲਣੀਆਂ ਆਪਾਂ ਲਿੰਕਾਂ ਛੋਟੇ ਦੀਆਂ। ਝੋਟਾ ਨਹੀਂ ਇਹ ਆਪਣਾ, ਦੂਆ ਇਹ ਛੋਟਾ, ਕਿਆ ਕਹਿ ਦਿੰਦੇ ਆ ਉਹਨੂੰ, ਫਿਰਕੀ ਆ ਇਹ, ਫਿਰਕੀ ਇਹਦੀਆਂ ਲੱਗੇ ਆ ਲਾ। ਬਸ ਇਹਨਾਂ ਦੀ ਆਹੀ ਆਹੀ ਕੰਮ ਹੈ ਇਹਨਾਂ ਦੇ 24/7 ਕੰਮ ਕਰਕੇ ਨਹੀਂ ਸਾਲੇ ਰਾਜੀ। ਲੈ ਦੇਖ ਹੁਣ ਵੀ ਕਿੱਧਰ ਨੂੰ ਪੈਂਦੀ ਐ। ਚਲੋ ਬਦਲ ਕੇ ਮਿਲਦੇ ਆ ਜੀ ਤੁਹਾਨੂੰ। ਹਾਂਜੀ, ਲਓ ਵੀ ਮਿੱਤਰੋ, ਤੇਲ ਲੈਣ ਚੱਲੇ ਆ। ਮੰਨੂ ਇਹਨਾਂ ਨੇ ਬਣਾਇਆ ਵਾ ਡਰਾਈਵਰ, ਆਪ ਬੈਠੇ ਆ ਪਿੱਛੇ ਮਾਲਕ।
ਮਾਲਕ ਮਾਲਕ ਤੋਂ ਬੜਾ ਮੈਂ ਮੇਨ ਮੈਂ ਆ ਆ ਸੁਪਰਵਾਈਜ਼ਰ ਆ, ਇਹ ਮੇਰਾ ਡਰਾਈਵਰ।
ਮਾਲਕ ਬਣ ਕੇ ਇਹਨਾਂ ਨੇ ਅੱਤ ਚੱਕੀ ਪਈ ਇਹਨਾਂ ਨੇ। ਲਓ ਜੀ, ਜਸ਼ਨਾ ਡਾਊਨ, ਮਾਨਸ਼ੂ ਡਾਊਨ, ਇੱਧਰ ਤੁਹਾਡਾ ਭਾਈ ਸਾਰਿਆਂ ਦਾ।
ਯਾ ਹੈਲੋ ਕਰ
ਵੀਰੋ, ਹੋਰ ਵੀਰੋ ਭੈਣੋ ਸਾਰੀਆਂ ਠੀਕ ਠਾਕ ਐ? ਲਓ ਜੀ, ਆਪਾਂ ਹੁਣ ਲੈਣ ਚੱਲੇ ਤੇਲ ਪੰਪ ਤੇ, ਤੇ ਮਿਲਦੇ ਆ ਤੁਹਾਨੂੰ ਹੁਣ ਅੱਗੇ ਜਾ ਕੇ। ਮਾਨਸ਼ੂ ਓਕੇ Okay, bye bye
ਨਾ ਸੋਹਣੀਆਂ ਨੇ। Bye bye, love you too baby ਸਾਰਿਆਂ ਨੂੰ।
ਸਾਰੇ ਜਾਣੇ ਨੂੰ, ਮਿਲਦੇ ਆ ਅੱਗੇ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਪਹੁੰਚ ਗਏ ਪੰਪ ਤੇ, ਤੇ ਹੁਣ ਪਾਉਣ ਲੱਗੇ ਆ ਤੇਲ। ਬਾਕੀ ਬੰਦੇ ਬੈਠੇ ਆ ਆਪਣੇ ਪਿੱਛੇ ਮਾਲਕ ਬਣੇ। ਲੋ ਵੀ ਡਿੱਗੀ ਖੋਲਦੀ ਇੱਕ ਇੰਨਾ ਕੱਢ ਲਈਏ। ਲੋ ਜੀ, ਹੋਰ ਮਾਚੂ? ਓ ਬੱਲੇ ਬੱਲੇ ਬੱਲੇ, ਦਰਸ਼ੀ ਕਹਿਣਾ ਹੋ ਐ ਮੈਂ ਐ ਤੂੰ ਬੈਠਾ ਹੀ। ਮੈਂ ਕਹਿੰਦਾ ਅੱਜ ਤਾਂ ਇੰਨੇ ਉਹਦੇ ਸਟਾਈਲ ਚ ਆ, ਅੱਤ ਕਰਾਈ ਪਈ ਬੰਦਿਆਂ ਨੇ ਪੂਰੀ। ਦੇਖੇ ਤੇ ਫਿਰ ਬਲੌਗ ਕਿੱਥੇ ਦੇਖਦੇ ਆ ਤੁਸੀਂ? ਐ ਦਰਸ਼ੀ, ਉਹ ਦਰਸ਼ੀ ਤੈਨੂੰ ਲਿੰਕ ਕੱਢ ਕੇ ਦੇ ਕੇ ਗਿਆ ਤੇ ਇੱਕ ਦੇਖਿਆ ਤਾਂ ਹੈ ਕਰਿਆ ਦਾ ਚੈੱਕ, ਪੱਕੀ ਗੱਲ ਹੈ। ਤੇਰੀ ਟੋਪੀ ਕਿੱਥੇ ਐ? ਬਾਕੀ ਵਰਦੀ ਤਾਂ ਬਾਈ ਬੰਦੇ ਦੀ ਪੂਰੀ, ਇਹਦੀ ਟੋਪੀ ਨਹੀਂ ਹੁੰਦੀ ਹੈਗੀ, ਪਤਾ ਨਹੀਂ ਕਾਹਤੇ। ਤਰੋ ਹਾਂ ਬੋਲ ਹੁਣ, ਭੌਂਕ ਛੱਡ ਝੱਗ ਛੱਗ, ਆ ਜਾ ਇੱਧਰ ਨੂੰ ਆ ਹੁਣ। ਤੂੰ ਤਾਂ ਭੱਜਦਾ ਕੈਮਰਾ ਦੇਖ ਕੇ। ਹੋਰ ਦਰਸ਼ੀ ਕੈਮ ਪੁੱਛਦਾ ਲੈ ਕਿੰਨੇ ਕਿੰਨੇ ਦਾ ਪਾਉਣਾ?
ਨਾ ਕੋਈ ਗੱਲ ਨਹੀਂ, ਫੁੱਲ ਕਰ ਦੇਣੀ ਆ।
ਨਾ ਫੁੱਲ ਕਰ ਦੇ ਬਸ, ਠੀਕ ਕਰ ਦੇ। ਹੋਰ ਕਾਇਮ ਆ ਸਿੱਟ ਘਰ ਪਰਿਵਾਰ, ਬਾਲ ਬੱਚੇ ਕਾਇਮ ਹੈ? ਸਾਰੇ ਕਾਇਮ ਹੈ? ਘਰ ਵਾਲੀ ਕਾਇਮ ਹੈ ਭਾਬੀ? ਚੱਲ ਫੇਰ ਤਾਂ ਠੀਕ। ਲੋ ਵੀ ਮਿੱਤਰੋ, ਤੇਲ ਪਵਾ ਲਈਏ, ਬਾਕੀ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ ਜੀ। ਲੋ ਵੀ ਮਿੱਤਰੋ, ਇਹ ਬਣਨ ਲੱਗਿਆ ਦੁੱਲੇ ਡੈਡੀ ਦਾ ਤੀਆ ਮੁੰਡਾ,
ਤੇਰੀ ਭੈਣ ਚੜਾਕਰੀ ਤੇਰੇ ਦੀ
ਤੀਆ ਮੁੰਡਾ ਬਣਨ ਲੱਗਿਆ। ਕੋਈ ਨਹੀਂ ਪੁੱਤ, ਮਾਰ ਲੈ, ਕਰ ਲੈ ਚੌਧਰ ਜਿੰਨੀ ਕਰਨੀ ਆ।
ਬਾਮਣ।
ਕਿਆ ਕਰਿਆ
ਪੰਜਾਬੀ ਚ ਕਰੋ, ਪੰਜਾਬ ਦੇ ਬੰਦੇ ਆਪਾਂ।
ਮਾਨਸੂ ਲੱਗਿਆ, ਉਹ ਵਾਲੀ ਹਿੰਦੀ ਲੱਗਦੀ ਆ ਬੋਲੀ ਵੀ ਤਾਂ।
ਹਾਂ ਓਏ, ਚਾਵ ਮਾਰੀਏ ਤੈਨੂੰ,
ਹੋਰ ਜੀ ਠੀਕ ਠਾਕ ਹੈ, ਕਾਇਮ ਹੈ?
ਚਾਵ ਮਾਰੀਏ ਤੈਨੂੰ ਪਰਾਂ ਦੋ
ਲੋ ਵੀ ਮਿੱਤਰੋ, ਹਾਸੀਆਂ ਖੇਡੀਆਂ ਦੇਖ ਲਿਆ ਕਰੋ ਇਹਨਾਂ ਦਾ, ਬੰਦੇ ਜੀ ਲਵਾ ਰੱਖਦੇ ਆ ਇਹ ਆਪਣਾ।
ਕੇ ਜਾਂਦਾ
ਸਾਲਿਓ ਹੁਣ ਇੱਕ ਜਣਾ ਮੂਹਰੇ ਬੈਠੇ ਹੋ, ਆ ਜਾ, ਇੱਕ ਜਣਾ ਆ ਜਾਓ, ਇੱਕ ਜਣਾ ਮੂਹਰੇ ਬਹਿ ਜਾਓ ਆ ਕੇ, ਨਹੀਂ ਮੂੰਹ ਕੁੱਟਊਗਾ ਮੈਂ ਸਾਲਿਓ, ਡਰਾਈਵਰ ਨਹੀਂ ਤੁਹਾਡਾ। ਇੱਕ ਜਣਾ ਮੂਹਰੇ ਬਹਿ ਜਾਓ ਆ ਕੇ।
ਮੂਹਰੇ ਚੱਲ ਜਸ਼ਨ।
ਆ ਜਾ ਜਸ਼ਨ, ਚੱਲ ਤੂੰ ਆ ਜਾ, ਆ ਜਾ ਯਾਰ, ਆ ਜਾ ਫਿਰ ਤੂੰ ਆ ਜਾ, ਚੱਲ ਆ ਜਾਓ।
ਓਏ ਥੋੜਾ ਪਿਆਰ ਨਹੀਂ, ਮੈਂ ਜਾਂਦਾ ਫਿਰ ਆ ਦੇ ਲੈ।
ਉਹ ਸਾਲੇ ਲੜਨ ਲੱਗ ਜੂਗੇ। ਜੀ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਲੋ ਵੀ ਮਿੱਤਰੋ, ਵੈਲਡਿੰਗ ਕਰਵਾ ਲਈ ਆਪਾਂ ਨੇ ਲਿੰਕਾਂ ਨੂੰ। ਲਿੰਕਾਂ ਆਪਣੀਆਂ ਟੁੱਟ ਗਈਆਂ ਤੀਆਂ, ਲੋਟ ਨਹੀਂ ਆਈਆਂ। ਲੈ ਫੜ ਬਾਈ, ਤੇ ਵੈਲਡਿੰਗ ਕਰਵਾ ਲਈ ਅੰਕਲ ਤੇ। ਬਾਕੀ ਮਿਲਦੇ ਆ ਹੁਣ ਤੁਹਾਨੂੰ ਘਰਾਂ ਜਾ ਕੇ। 275 ਦੀਆਂ ਲਿੰਕਾਂ ਕੱਸ ਦਈਏ ਜਾ ਕੇ। ਆ ਪਤਾ ਨਹੀਂ ਕਿਆ ਕਰੀ ਜਾਂਦਾ ਇੱਕ ਇਹ। ਬੁਲਾ ਉਹਨੂੰ, ਕਿੱਥੇ ਆ?
ਪੈਂਚਰ ਲਾਉਣ ਲੱਗਿਆ ਹੋਇਆ।
ਕਹ ਚੱਲੇ ਅਸੀਂ। ਓ ਆੜੀ, ਉਹ ਮੈਂ ਚੱਲਿਆ ਵੀਰੇ ਯਾਰ। ਇਹਦਾ ਕੰਮੇ ਇਹ ਸਾਲੇ ਦਾ, ਖਾ ਕੇ ਸਵਾ ਕੇ ਲੱਗ ਜਾਂਦਾ ਉਹੀ ਝੱਲ ਖੰਡਾਉਣ। ਪਤਾ ਨਹੀਂ ਕਿੱਥੇ ਝੁਲਸ ਕੇ ਆਇਆ। ਆ ਜਾ ਤੂੰ, ਆ ਜਾ ਜਸ਼ਨ, ਤੂੰ ਬਹਿ ਜਾ ਯਾਰ। ਲੋ ਵੀ ਮਿੱਤਰੋ, ਉਹ ਪਤਾ ਨਹੀਂ ਕਿਆ ਕਰਾਉਣ ਲੱਗਿਆ ਵਾ ਉੱਥੇ, ਕਿਆ ਨਹੀਂ। ਆਪਾਂ ਚੱਲੇ ਹੁਣ ਘਰ ਨੂੰ, ਛੱਡ ਜਾਣਾ ਆਪਾਂ ਨੇ ਉਰੀ, ਛੱਡ ਜਾਣਾ ਆਪਾਂ ਨੇ ਸਾਲੇ ਨੂੰ ਉਰੀ। ਠੀਕ ਹੈ ਜੀ, ਮਿਲਦੇ ਤੁਹਾਨੂੰ ਅੱਗੇ ਜਾ ਕੇ ਹੁਣ ਘਰਾਂ ਜਾ ਕੇ ਕਲਿੱਪ 'ਚ। ਜੀ ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਇਹ ਬੰਦੇ ਚੱਲੇ ਆਪਣੇ ਮਿੱਟੀ ਸਿੱਟਣ ਤੇ ਉਹ JCB ਖੜੀ ਆ ਪਰਾਂ, ਸੰਦਾ ਫੰਡਾ। ਇੱਧਰ ਘਲਾੜੀ ਚੱਲ ਰਹੀ ਆ 855 ਤੇ ਆਪਾਂ ਚੱਲੇ ਆ ਉੱਥੇ ਹੀ ਕਣਕ ਬੀਜਣ। ਬੀਜ ਬੂਜ ਲੱਦ ਲਿਆ ਆਪਾਂ ਨੇ ਤੇ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ। ਬੰਦੇ ਆਪਣੇ ਸਾਰੇ ਜਿਹੜੇ ਹੈ ਤੇ ਉਹ ਚਲੇ ਗਏ ਮਿੱਟੀ ਵਾਲੇ ਕੰਮ ਤੇ, ਤੇ ਹੁਣ ਆਪਾਂ ਇਕੱਲੇ ਹੀ ਆ। ਚਲੋ ਕੋਈ ਗੱਲ ਨਹੀਂ, ਇਕੱਲੇ ਹੀ ਨਿਬੇੜਦੇ ਆ ਆਪਾਂ ਸਾਰਾ ਕੰਮ। ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਪਹੁੰਚ ਗਏ ਆਪਾਂ ਉੱਥੇ ਹੀ ਜਿੱਥੇ ਸਵੇਰੇ ਸੁਪਰ ਸੀਡਰ ਮਾਰ ਕੇ ਗਏ ਆ, ਦੁਬਾਰਾ ਆ ਗਏ। ਬਾਕੀ ਆਪਣੇ ਨਾਲ ਬੰਦਾ ਕੋਈ ਅੱਜ ਆਇਆ ਨਹੀਂ ਹੈਗਾ, ਬੰਦੇ ਗਏ ਵੇ ਆਪਣੇ ਮਿੱਟੀ ਦੇ ਕੰਮ ਤੇ। ਬਾਕੀ ਪਹੁੰਚ ਗਏ ਆਪਾਂ, ਇਕੱਲੇ ਹੀ ਆਏ ਆ ਆਪਾਂ ਹੁਣ। ਆ ਵੀ ਲਿਆ ਇਹ ਟਰੈਕਟਰ, ਇਹਦੇ ਨਾਲ ਫਾਲੇ ਮਾਰੂੰਗੇ ਹੁਣ। ਤੇ ਉੱਧਰ ਪਿਆ ਬੀਜ ਆਪਣਾ। ਰੇਹ ਰੂਹ ਵੀ ਹੁਣ ਆਪੇ ਖੰਡਾਉਣਾ ਪੈਣਾ, ਇਕੱਲੇ ਬੰਦੇ ਨੂੰ ਕਰਨਾ ਪੈਣਾ ਅੱਜ ਬਾਈ ਸਾਰਾ ਕੁਝ। ਉਹ ਸਭ ਸਾਹਮਣੇ ਸੁਹਾਗਾ ਰੱਖਤਾ ਆਪਾਂ ਨੇ, ਖੂੰਜੇ ਥੋੜੇ ਜਿਹੇ ਨੀਵੇਂ ਤੇ ਉਹ ਸੈੱਟ ਕਰਨੇ ਆਪਾਂ ਨੇ, ਮਿੱਟੀ ਧੱਕਣੀ ਆ ਥੋੜੀ ਥੋੜੀ। ਬਾਕੀ ਹੋਰ ਦੱਸੋ ਕਿੱਦਾਂ ਹਾਲ ਚਾਲ, ਬੰਦੇ ਕਾਇਮ ਆ ਸਾਰੇ? ਬਾਕੀ ਲੋ ਜੀ, ਬਣੇ ਵੇ ਆ ਨਾਲ ਤੁਹਾਡੇ, ਤੁਹਾਨੂੰ ਦਿਖਾਉਂਦੇ ਰਹਾਂਗੇ ਸਾਰਾ ਕੁਝ। ਕੰਮ ਨਿਬੇੜ ਦਈਏ ਹੁਣ, ਜਿੰਦ ਇੱਕ ਆ, ਸਿਆਪੇ ਕਈ ਆ। ਚਲੋ ਬੰਦਾ ਇਕੱਲਾ, ਮੈਂ ਕੰਮ ਕਈ ਜ਼ਿਆਦਾ ਏ। ਬਾਕੀ ਕੋਈ ਚੱਕਰ ਨਹੀਂ, ਕਰੂੰਗੇ ਹੁਣ ਹੌਲੀ ਹੌਲੀ ਨਿਬੇੜ ਕੇ ਕੰਮ। ਮਿਲਦੇ ਆ ਤੁਹਾਨੂੰ ਫਿਰ ਅੱਗੇ ਜਾ ਕੇ, ਕਿਆ ਕਰਦੇ ਆ ਸਾਰਾ ਕੁਝ ਦਿਖਾਉਂਦੇ ਆ। ਮਿਲਦੇ ਆ ਜੀ ਹੁਣ ਅੱਗੇ। ਜੀ ਕਿਆ ਹਾਲ ਚਾਲ ਹੈ ਜੀ? ਲੋ ਜੀ ਮਿੱਤਰੋ, ਫਾਲੇ ਆਪਾਂ ਮਾਰ ਕੇ ਖੋਲਤੇ ਸੀਗੇ ਤੇ ਸੁਹਾਗਾ ਪਾ ਲਿਆ ਤਾਂ ਬਾਕੀ ਹੁਣ ਲੱਗੇ ਰੇਹ ਪਾਉਣ। ਸੁਹਾਗਾ ਪਾ ਕੇ ਆਪਾਂ ਨੇ ਨਾ ਜਿਹੜੇ ਲਾਗ ਪਾ ਖੂੰਜੇ ਤੇ ਆਪਣੇ ਬਾਹਲੇ ਜ਼ਿਆਦਾ ਨੀਵੇਂ ਸੀਗੇ, ਇਹਨਾਂ ਕਰਕੇ ਸੁਹਾਗਾ ਪਾਇਆ ਤਾਂ। ਬਾਕੀ ਉਹ ਆਪਣਾ ਦੂਆ ਝੋਟਾ ਖੜਾ। ਬਾਕੀ ਹੋਰ ਸੁਣਾਓ ਜੀ ਸਾਰੇ, ਕਿੱਦਾਂ ਹਾਲ ਚਾਲ? ਲੋ ਜੀ ਮਿੱਤਰੋ, ਬਾਕੀ ਝੋਲੀ ਚੱਕ ਲਈ ਆਪਾਂ ਨੇ, ਹੁਣ ਲੱਗੇ ਆ ਰੇਹ ਪਾਉਣ। ਮਿਲਦੇ ਆ ਤੁਹਾਨੂੰ ਰੇਹ ਪਾਏ ਤੋਂ ਬਾਅਦ। ਬਾਕੀ ਬਣੇ ਰਹੋ ਬਲੌਗ ਨੂੰ ਐਂਡ ਤੱਕ, ਸਾਰੇ ਜਾਣੇ ਜਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਵੀਰ ਭਰਾ, ਹਨਾ। ਤੇ ਬਾਕੀ ਮਿਲਦੇ ਆ ਜੀ ਹੁਣ ਤੁਹਾਨੂੰ ਰੇਹ ਰੂਹ ਪਾ ਕੇ ਫਿਰ। ਹਾਂਜੀ, ਕਿਆ ਹਾਲ ਚਾਲ ਹੈ ਜੀ ਸਾਰਿਆਂ ਦਾ? ਲੋ ਵੀ ਮਿੱਤਰੋ, ਯੂਰੀਆ ਯਾਰੀਆ ਖੰਡਾਤਾ ਆਪਾਂ ਨੇ, ਸਾਰਾ ਕੁਝ ਕਰਤਾ ਫਾਈਨਲ ਕੰਮ, ਯੂਰੀਆ ਵੀ ਖੰਡਾਤਾ। ਉਹਦੇ ਬਾਅਦ ਜਿਹੜੇ ਸਾਈਡਾਂ 'ਪਾ ਦਾਣੇ, ਖੂੰਜਿਆਂ 'ਚ ਦਾਣੇ ਸਿੱਟਣੇ ਹੁੰਦੇ ਆ, ਉਹ ਵੀ ਸਿੱਟਤੇ ਆਪਾਂ ਨੇ। ਤੇ ਬੀਜ ਹਰ ਡਾਇਆ ਆਪਾਂ ਨੇ ਪਾ ਲਿਆ। ਹੁਣ ਲੱਗੇ ਆ ਆਪਾਂ ਬਿਜਾਈ ਕਰਨ। ਲੱਗੇ ਆਪਾਂ ਬਿਜਾਈ ਕਰਨ, ਦੇਖਦੇ ਆ ਕਿੰਨੇ ਟਾਈਮ 'ਚ ਬੀਜ ਹੁੰਦਾ।
ਬਾਕੀ ਬਣੇ ਰਹੋ ਚੈਨਲ ਦੇ ਨਾਲ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਾਕੀ ਮਿਲਦੇ ਆ ਜੀ ਹੁਣ ਤੁਹਾਨੂੰ ਅਗਲੀ ਕਲਿੱਪ 'ਚ। ਬਿਜਾਈ ਕਰ ਦਈਏ ਸ਼ੁਰੂ ਹੁਣ, ਬਾਹਲਾ ਜ਼ਿਆਦਾ ਟਾਈਮ ਹੋ ਗਿਆ। ਮਿਲਦੇ ਆ ਜੀ ਅੱਗੇ ਜਾ ਕੇ, ਬਣੇ ਰਹੋ ਚੈਨਲ ਦੇ ਨਾਲ SOHI 7271 wale। ਧੰਨਵਾਦ ਜੀ ਸਾਰੇ ਵੀਰਾਂ ਦਾ। ਹਾਂਜੀ, ਕਿਆ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਲੋ ਜੀ, ਹੱਥ ਪੈਰ ਧੋਣ ਆਏ ਤੇ ਮੋਟਰ ਤੇ, ਐਨੇ ਨੂੰ ਆਪਣਾ ਆਰਡਰ ਆ ਗਿਆ ਰੈਪ ਰੂਪ ਜਿਹਾ, ਤੇ ਬਾਈ ਮੋਟਰ ਤੇ ਫੜਾ ਗਿਆ। ਧੰਨਵਾਦ ਯਾਰ ਬਾਈ ਦਾ ਵੀ। ਬਾਕੀ ਉਹ ਟਰੈਕਟਰ ਖੜਾ ਆਪਣਾ ਸਾਹਮਣੇ, ਤੇ ਲੱਗਦੇ ਆ ਬਸ ਹੁਣ ਆਹ ਖਾ ਲਈਏ, ਖਾ ਕੇ ਲੱਗਦੇ ਆ ਫਟਾਫਟ ਕੰਮ ਨਿਬੇੜੀਏ। ਕੰਮ ਕਾਫੀ ਜ਼ਿਆਦਾ ਯਾਰ, ਹਨੇਰਾ ਕਰਕੇ ਕੋਈ ਫਾਇਦਾ ਨਹੀਂ ਹੈਗਾ। ਬਾਕੀ ਖਿੱਚ ਕੇ ਕੰਮ ਨਿਬੇੜਦੇ ਆ। ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ ਮੇਰਾ ਵੀਰ, ਜ਼ਰੂਰ ਦੇਖਿਓ ਸਾਰੇ ਵੀਰ। ਧੰਨਵਾਦ ਜੀ ਸਾਰੇ ਵੀਰਾਂ ਦਾ, ਮਿਲਦੇ ਆ ਹੁਣ ਅੱਗੇ ਜਾ ਕੇ। ਲੋ ਵੀ ਮਿੱਤਰੋ, ਜੋਤ ਆ ਗਿਆ, ਆਪਾਂ ਕੱਲੇ ਤੇ ਜਿੱਦੇ ਜੋਤ ਕੋਲ ਮੈਂ ਕਿਹਾ ਟਰੈਕਟਰ ਭੇਜ ਦਈਏ ਆਹ, ਤੇ ਫਾਲੇ ਪਾ ਕੇ ਸੁਹਾਗਾ ਲੱਦਦਾ। ਹੋਰ ਜੋਤ ਕਾਇਮ ਹੈ? ਕਾਇਮ ਹੈ ਪੂਰਾ। ਬਾਈ ਇਹ ਮੁੰਡਾ ਪੜ੍ਹਦਾ ਲਿਖਦਾ ਨਹੀਂ ਹੈਗਾ ਜਮਾਂ ਹੀ, ਉਹੀ ਗੱਲ ਕਰਦਾ ਇਹ। ਕਿੱਕਣ ਦਾ ਹੋਗਾ ਨਾ, ਆਖਦਾ ਹੁੰਦਾ ਸੀ ਬਾਪੂ ਕਿਹੜਾ ਪੜ੍ਹੂਗਾ, ਲੱਗਦਾ ਕੰਜਰ ਮੈਨੂੰ ਖੇਤੀ ਕਰੂਗਾ। ਲੱਗਦੇ ਆ ਇਹਦੇ ਬਾਈ ਲੱਛਣ ਜੇ। ਕਮੈਂਟਾਂ 'ਚ ਮਾੜਾ ਜਿਹਾ ਇਹਨੂੰ ਕਹੋ ਵੀ ਪੜ੍ਹਿਆ ਕਰੇ। ਬਾਕੀ ਚਲੋ ਬਣੇ ਵੇ ਨਾਲ ਤੁਹਾਡੇ, ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਲੱਗੇ ਵੇ ਆ ਜੋਰਾਂ ਸ਼ੋਰਾਂ ਪਾ, ਮਿੱਟਾ ਮਿੱਟੀ ਹੋਏ ਪਏ ਆ, ਚੈੱਕ ਕਰੋ ਮਾੜਾ ਜਿਹਾ, ਭਰੇ ਪਏ ਆ ਜਮਾਂ ਹੀ। ਬਾਕੀ ਕੋਈ ਚੱਕਰ ਨਹੀਂ, ਲੱਗੇ ਵੇ ਪੂਰੀ ਮਿਹਨਤਾਂ ਕਰਨ ਲੱਗੇ ਵੇ ਆ ਮੁੰਡੇ ਕਹਿੰਦੇ। ਲੋ ਜੀ, ਹੋ ਰਹੀ ਆ ਬਿਜਾਈ। ਇਹ ਖੇਤ ਸੀਗਾ ਆਪਣਾ ਥੋੜਾ ਜਿਹਾ ਗੰਨੇ ਵਾਲੇ ਕਰਕੇ ਸੁੱਕਾ, ਫਿਰ ਆਪਾਂ ਰੌਣੀ ਕਰੀ ਨਹੀਂ ਹੈਗੀ ਵੀ ਰੌਣੀ ਜੇ ਕਰੂੰਗੇ ਤਾਂ ਲੇਟ ਹੋ ਜਾਣਾ। ਆਪਾਂ ਹੁਣ ਏਦਾਂ ਹੀ ਮਤਲਬ ਬੀਜ ਕੇ ਤੇ ਪਾਣੀ ਛੱਡ ਦੇਣਾ, ਸਿੰਚ ਦੇਣਾ ਇਹ। ਬਾਕੀ ਬਣੇ ਰਹੋ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਲੱਗੇ ਵੇ ਆ ਮਿਹਨਤਾਂ ਕਰਨ, ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਆ ਪੂਰੀਆਂ। ਲੋ ਵੀ ਮੈਂ ਕਹਿੰਦਾ ਰੰਗ ਰੂਪ ਸਾਰਾ ਕੁਝ ਬਦਲਿਆ ਪਿਆ, ਪਰ ਕੋਈ ਚੱਕਰ ਨਹੀਂ, ਜੱਟਾਂ ਦੇ ਮੁੰਡੇ ਆ, ਦਬਦੇ ਨਹੀਂ ਹੈਗੇ, ਕੋਈ ਚੱਕਰ ਹੀ ਨਹੀਂ ਹੈਗਾ। ਬਸ ਤੁਸੀਂ ਸਪੋਰਟ ਵਾਲਾ ਕੰਮ ਖਿੱਚ ਕੇ ਰੱਖੋ, ਬਲੌਗ ਨੂੰ ਸਪੋਰਟ ਪੂਰੀ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰ ਲਿਆ ਕਰੋ ਵੀਰ ਬਣ ਕੇ। ਬਾਕੀ ਬਣੇ ਵੇ ਤੁਹਾਡੇ ਨਾਲ, ਮਿਲਦੇ ਆ ਤੁਹਾਨੂੰ ਅਗਲੀ ਕਲਿੱਪ 'ਚ ਹੁਣ। ਹਾਂਜੀ, ਕਿਆ ਹਾਲ ਹੈ ਜੀ? ਲੋ ਵੀ ਮਿੱਤਰੋ, ਖੇਤ ਤਾਂ ਦਿੱਤਾ ਆਪਾਂ ਨੇ ਚੰਡ ਪੂਰਾ। ਬਾਕੀ ਲੱਗੇ ਵੇ ਆ ਹੁਣ 6 ਵੱਜ ਕੇ 5 ਮਿੰਟ ਹੋ ਗਏ ਤੇ ਬਾਕੀ ਨਿਬੇੜਤਾ ਕੰਮ, ਦੋ ਫਾਂਟਾਂ ਰਹਿ ਗਈਆਂ ਬਸ। ਲੋ ਵੀ ਮਿੱਤਰੋ, ਆ ਖੜਾ ਝੋਟਾ ਆਪਣਾ, ਦੋ ਫਾਂਟਾਂ ਰਹਿ ਗਈਆਂ ਬਸ ਆਹ ਵਾਲੀਆਂ, ਤੇ ਬਾਕੀ ਬਣਾਤੀ ਗੱਲ ਆਪਾਂ ਨੇ ਐਨ। ਦੇਖੋ ਤਾਂ ਫਿਰ ਲੱਗਦਾ ਉਹ ਖੇਤ ਜਿਹੜਾ ਕੱਲ੍ਹ ਦਾ ਐਨ ਚੰਡ ਕੇ ਰੱਖਤਾ ਆਪਾਂ ਨੇ, ਬੇਅੰਤ ਕੱਖ ਕਬਾੜ ਦਾ ਵਿੱਚੇ ਰਲਾਤਾ ਸਾਰਾ ਹੀ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਨਿਬੇੜ ਦਈਏ ਕੰਮ, ਬਸ ਦੋ ਗੇੜੇ ਰਹਿ ਗਏ, ਨਿਬੇੜ ਕੇ ਚੱਲੀਏ ਫਿਰ ਘਰ ਨੂੰ। ਬਾਹਲਾ ਥੱਕ ਗਏ ਯਾਰ, ਢੂਹੀ ਲੱਗ ਗਿਆ ਤਾਂ ਦੁਖਣ। ਮਿਲਦੇ ਆ ਹੁਣ ਤੁਹਾਨੂੰ ਘਰੇ ਜਾ ਕੇ। ਹਾਂਜੀ, ਲੋ ਵੀ ਮਿੱਤਰੋ, ਕੰਮ ਹੋ ਗਿਆ ਆਪਣਾ ਫਤਿਹ, ਬੀਜ ਹੋ ਗਈ ਕਣਕ ਆਪਣੀ ਤੇ ਭਾਂਡਾ ਟਿੱਕਰ ਚੱਕ ਲਿਆ ਆਪਾਂ ਨੇ, ਥੈਲੇ ਥੁੱਲੇ ਰੱਖ ਤੇ ਵਿੱਚ, ਸਮਾਨ ਸਾਰਾ ਚੱਕ ਲਿਆ, ਟਾਇਰ ਚੱਕਤਾ ਉੱਪਰ, can ਵੀ ਰੱਖ ਲਈ। ਤੇ ਇੱਕ ਵਾਰੀ ਬਾਈ ਨਿਗਾਹ ਮਾਰ ਲਈਏ, ਕਈ ਵਾਰੀ ਰਹਿ ਜਾਂਦਾ ਹੁੰਦਾ ਕੁਛ। ਲੋ ਜੀ, ਕੰਮ ਹੋ ਗਿਆ ਫਤਿਹ ਆਪਣਾ, ਕੋਈ ਚੀਜ਼ ਨਹੀਂ ਰਹੀ, ਸਾਰਾ ਸਮਾਨ ਚੱਕ ਲਿਆ ਆਪਾਂ ਨੇ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਘਰੇ ਜਾ ਕੇ ਕਰਦੇ ਆ ਆਪਾਂ ਐਂਡਿੰਗ। ਤੇ ਬਾਹਲਾ ਜ਼ਿਆਦਾ ਥੱਕ ਗਏ ਯਾਰ ਹੁਣ। ਹੁਣ ਮਿਲਦੇ ਆ ਜੀ ਤੁਹਾਨੂੰ ਘਰੇ ਜਾ ਕੇ, ਤੇ ਬਣੇ ਰਹੋ ਬਲੌਗ ਦੇ ਨਾਲ। ਬਾਕੀ like, comment, share, subscribe channel ਨੂੰ ਸਾਰੇ ਵੀਰ ਬਣ ਕੇ ਜਰੂਰ ਕਰ ਲਿਓ ਤੇ ਵੱਧ ਤੋਂ ਵੱਧ ਆਪਣਾ ਜਿਹੜਾ ਵਾਚ ਟਾਈਮ ਹੈ ਉਹ ਪੂਰਾ ਕਰੋ ਯਾਰ। ਤੁਸੀਂ ਵੀਡੀਓ ਸਕਿੱਪ ਬਾਹਲੀਆਂ ਕਰਦੇ ਆ, ਮੇਰਾ ਵੀਰ ਬਣ ਕੇ ਸਕਿੱਪ ਨਾ ਕਰਿਆ ਕਰੋ, ਵੀਡੀਓ ਐਨ ਐਂਡ ਤੱਕ ਦੇਖਿਆ ਕਰੋ। ਬਾਕੀ ਲਓ ਜੀ, ਬਣੇ ਹੋਏ ਆ ਤੁਹਾਡੇ ਨਾਲ, ਦਿਖਾਉਂਦੇ ਰਹੂੰਗੇ ਤੁਹਾਨੂੰ ਸਾਰੀਆਂ ਰੌਣਕਾਂ ਮੇਲਾ, ਕੋਈ ਚੱਕਰ ਹੀ ਨਹੀਂ ਹੈਗਾ। ਬਾਕੀ ਸਪੋਰਟ ਵਾਲਾ ਕੰਮ ਖਿੱਚ ਕੇ ਰੱਖੋ ਮਿੱਤਰੋ। ਬਾਕੀ ਚਲੋ ਚੱਲਦੇ ਆ ਹੁਣ ਘਰ ਨੂੰ, ਮਿਲਦੇ ਆ ਘਰੇ ਜਾ ਕੇ। ਲਿੱਬੜ ਬਾਹਲਾ ਗਏ, ਨਹਾਈਏ ਧੋਈਏ ਜਾ।
ਵਫਾਦਾਰ ਹੁੰਦੇ ਆ, ਤਾਈਓ ਹਰ ਫੋਟੋ ਵਿੱਚ ਯਾਰ ਹੁੰਦੇ ਆ। ਕਹਿੰਦੇ ਮਾੜੇ ਜਿਨ੍ਹਾਂ ਦੇ ਹੁੰਦੀ ਕਾਵੀਆ, ਮਿੱਤਰਾਂ ਦੀ ਗੱਡੀ ਵਿੱਚੋਂ ਬਾਹਰ ਹੁੰਦੇ ਆ। ਅੱਕੇ ਜੇ ਮਿਲੇ ਬੰਦਾ ਸਾਫ਼ ਦਿਲ ਦਾ, ਬਿਨਾਂ ਜਾਤ ਪੁੱਛੇ ਗੱਲ ਲਾਈ ਜਾਂਦੇ ਆ।
ਹਾਂਜੀ, ਕਿਆ ਹਾਲ ਚਾਲ ਹੈ ਮਿੱਤਰੋ? ਲੋ ਜੀ, ਘਰੇ ਪਹੁੰਚ ਗਏ ਸੀਗੇ ਆਪਾਂ ਹੁਣੀ ਹੁਣੀ, ਤੇ ਬਾਕੀ ਆਪਣੇ ਬੰਦੇ ਵੀ ਹਜੇ ਹੁਣੀ ਆਏ ਆ, ਉਹ ਖੜੇ ਆ ਸਾਹਮਣੇ, ਪਤਾ ਨਹੀਂ ਕਿਆ ਕਰਨ ਲੱਗੇ ਹੋਏ ਆ ਤੇ ਆਪਾਂ ਲਾ ਰਹੇ।